ਅੱਜ ਤੁਹਾਨੂੰ ਅੱਗੇ ਆ ਇੱਕ ਵੀਡੀਓ ਕਲਿੱਪ ਦਿਖਾਉਣ ਲੱਗੇ ਆਂ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਰਵਨੀਤ ਬਿੱਟੂ ਦੇ ਫੇਰ ਸਿੰਗ ਫਸ ਗਏ ਨੇ ਤੇ ਚਰਨਜੀਤ ਚੰਨੀ ਨੇ ਰਵਨੀਤ ਬਿੱਟੂ ਬਾਰੇ ਇੱਕ ਐਸਾ ਐਲਾਨ ਹੀ ਕਰ ਦਿੱਤਾ ਹੈ, ਸੁਣ ਕੇ ਹਾਸਾ ਵੀ ਨਿਕਲਦਾ ਹੈ ਤੇ ਸੋਚਣ ਲਈ ਵੀ ਮਜਬੂਰ ਕਰਦਾ ਹੈ। ਤੇ ਦੂਜੇ ਪਾਸੇ ਮੋਦੀ ਸਾਹਿਬ ਹੁਣ ਬੋਲਣ ਜੋਗੇ ਨਹੀਂ ਰਹੇ, ਕਿਉਂਕਿ ਇੱਕ ਐਸਾ ਸੱਚ ਸਾਹਮਣੇ ਆ ਗਿਆ ਹੈ ਕਿ ਹੁਣ ਮੋਦੀ ਸਾਹਿਬ ਬੋਲਣਗੇ ਵੀ ਕੀ। ਤੇ ਤੀਜੀ ਗੱਲ ਹੈ ਕਿ ਭਗਵੰਤ ਮਾਨ ਹੋਰਾਂ ਨੂੰ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਲੱਗਾ ਹੈ, ਕਸੂਤੇ ਫਸ ਗਏ ਨੇ। ਹੁਣ ਉਹ ਵੀ ਕਰਨਗੇ ਤੇ ਕੀ ਕਰਨਗੇ? ਤਿੰਨੇ ਮੁੱਦਿਆਂ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਅਖੀਰ ਤੱਕ ਪੂਰੀ ਵੀਡੀਓ ਸੁਣਿਓ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਪਹਿਲਾਂ ਤਾਂ ਆਹ ਵੀਡੀਓ ਦੇਖੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਬਿੱਟੂ ਨੂੰ ਵਾਹਵਾ ਤੇਲ ਦਿੱਤਾ ਹੈ। ਬੜੀਆਂ ਵੱਡੀਆਂ ਤੇ ਕਰਾਰੀਆਂ ਗੱਲਾਂ ਰਵਨੀਤ ਬਿੱਟੂ ਨੂੰ ਆਖੀਆਂ ਨੇ। ਲੋਕ ਸੁਣ ਕੇ ਹੱਸ ਵੀ ਰਹੇ ਨੇ, ਪਰ ਕੁਝ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਆਹ ਵੇਖੋ ਕੀ ਬੋਲਿਆ ਚਰਨਜੀਤ ਚੰਨੀ ਨੇ ਰਵਨੀਤ ਬਿੱਟੂ ਨੂੰ।
ਜਿਹੜਾ ਬਿੱਟੂ ਹੈ, ਉਹ ਪਤਾ ਨਹੀਂ ਕਿਹੜੇ ਟਾਈਮ ਕਿਹੜੇ ਚੈਨਲ ਤੋਂ ਕਿਆ ਬੋਲ ਲਵੇ। ਮੈਂ ਤੁਹਾਨੂੰ ਦੱਸਦਾ, ਕੱਲ ਉਹਦਾ ਬਿਆਨ ਆ ਗਿਆ ਕਿ ਜੀ ਮੈਂ ਮੁੱਖ ਮੰਤਰੀ ਬਣਨਾ। ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ, ਲੇਕਿਨ ਇਹਦਾ ਮੁੱਢ ਨਹੀਂ ਬਣਨ ਹੋਣਾ। ਤੁਸੀਂ ਯਾਦ ਰੱਖਿਓ ਮੇਰੀ ਗੱਲ। ਕਿਸੇ ਸਿਆਣੇ ਬੰਦੇ ਦੀ ਗੱਲ ਕਰ ਲਓ। ਬਿੱਟੂ ਰਹਿ ਬਿੱਟੂ ਬਿੱਟੂ ਕਿਆ ਯਾਰ, ਬਿੱਟੂ ਲੋਕਾਂ ਨੇ ਹਰਾ ਕੇ ਭੇਜਤਾ ਉਸੇ ਤੇ। ਇਹ ਤੁਸੀਂ ਛੱਡੋ, ਹੋਰ।
ਲਓ ਜੀ, ਚਰਨਜੀਤ ਚੰਨੀ ਸਾਹਿਬ ਨੇ ਤਾਂ ਐਲਾਨ ਹੀ ਕਰ ਦਿੱਤਾ। ਉਹ ਤਾਂ ਕਹਿੰਦੇ ਨੇ ਵੀ ਰਵਨੀਤ ਬਿੱਟੂ ਜਿਹੜਾ ਇਹ ਸੋਚੀ ਬੈਠਾ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਬੀਜੇਪੀ ਦੀ ਸਰਕਾਰ 'ਚ, ਤੇ ਚਰਨਜੀਤ ਚੰਨੀ ਨੇ ਇਹ ਗੱਲ ਕਹਿਤੀ ਹੈ, ਤੁਸੀਂ ਸੁਣ ਲਈ ਹੈ, ਬਈ ਜਿਹੜਾ ਨੀਟੂ ਸ਼ਟਰਾਂ ਵਾਲਾ ਹੈ ਉਹ ਤਾਂ ਮੁੱਖ ਮੰਤਰੀ ਬਣ ਸਕਦਾ ਹੈ, ਪਰ ਬਿੱਟੂ ਨਹੀਂ ਬਣ ਸਕਦਾ। ਹੁਣ ਤੁਸੀਂ ਕੀ ਕਹੋਗੇ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਕੀ ਚੰਨੀ ਠੀਕ ਕਹਿ ਰਿਹਾ ਕਿ ਚੰਨੀ ਗਲਤ ਕਹਿ ਰਿਹਾ? ਦੇਖੋ, ਫੀਲਿੰਗਾਂ ਦਾ ਕੀ ਹੈ, ਲੈ ਲੈਣੀਆਂ ਚਾਹੀਦੀਆਂ ਨੇ। ਬਿੱਟੂ ਵੀ ਫੀਲਿੰਗਾਂ ਲਈ ਜਾਂਦਾ ਹੈ, ਰਾਜਾ ਵੜਿੰਗ ਵੀ ਮੁੱਖ ਮੰਤਰੀ ਬਣਨ ਦੀ ਫੀਲਿੰਗ ਲਈ ਜਾਂਦਾ ਹੈ, ਸੁਖਜਿੰਦਰ ਰੰਧਾਵਾ ਵੀ ਲਈ ਜਾਂਦਾ ਹੈ। ਉਹ ਯਾਰ, ਇਹ ਰਾਜਨੇਤਾ ਸਾਰੇ ਹੀ ਲੈ ਸਕਦੇ ਨੇ ਔਰ ਇਹ ਬਣ ਵੀ ਸਕਦੇ ਨੇ, ਕਿਉਂਕਿ ਸਾਡੀ ਜਨਤਾ ਦੀ ਜਿਹੜੀ ਚੇਤਨਾ, ਜਾਗਰਤੀ ਹੈ, ਉਹ ਅਜੇ ਬਹੁਤ ਘੱਟ ਹੈ ਤੇ ਇਹ ਲੋਕਾਂ ਨੂੰ ਬੁੱਧੂ ਬਣਾਉਣ ਚ, ਮੂਰਖ ਬਣਾਉਣ ਚ ਕਾਮਯਾਬ ਹੋ ਸਕਦੇ ਹੁੰਦੇ ਨੇ। ਇਹਨਾਂ ਨੂੰ ਇਹ ਪਤਾ। ਹੁਣ ਚਰਨਜੀਤ ਚੰਨੀ ਨੇ ਤਾਂ ਕਹਿਤਾ ਵੀ ਬਣ ਨਹੀਂ ਸਕਦਾ ਬਿੱਟੂ, ਪਰ ਮੈਨੂੰ ਲੱਗਦਾ ਬਿੱਟੂ ਬਣ ਵੀ ਸਕਦਾ ਹੈ। ਕਿਵੇਂ ਬਣ ਸਕਦਾ ਹੈ?
ਦੇਖੋ ਯਾਰ, ਤੁਸੀਂ ਦੱਸੋ ਕਿ ਆਪਣੀ ਜਿਹੜੀ ਜਨਤਾ ਹੈ, ਆਪਾਂ ਜਿਹੜੇ ਲੋਕ ਆ, ਆਪਾਂ ਨੂੰ ਬਹੁਤ ਜ਼ਿਆਦਾ ਕੋਈ ਚੇਤਨਾ ਜਾਂ ਜਾਗਰਤੀ ਹੈਗੀ ਹੈ? ਇਹਨਾਂ ਦਲ ਬਦਲੂ ਨੇਤਾਵਾਂ ਨੂੰ ਆਪਾਂ ਮੂੰਹ ਲਾਉਣੋਂ ਹਟ ਜਾਂਦੇ ਆ। ਅੱਜ ਤੱਕ ਕਿੰਨੇ ਨੇਤਾ ਨੇ, ਰਾਜਨੇਤਾ ਨੇ, ਜਿਨ੍ਹਾਂ ਨੇ ਝੂਠੇ ਲਾਰੇ ਲਾਏ, ਆਪਾਂ ਨੂੰ ਬੁੱਧੂ ਬਣਾਇਆ, ਆਪਾਂ ਨੂੰ ਮੂਰਖ ਬਣਾਇਆ ਔਰ ਚਾਲੀ ਚਾਲੀ ਸਾਲ ਤੋਂ ਮੂਰਖ ਬਣਾ ਕੇ ਆਪਾਂ ਨੂੰ ਲੁੱਟਦੇ ਰਹੇ ਨੇ, ਤੇ ਫਿਰ ਇੱਕਦਮ ਰਾਤੋਂ ਰਾਤ ਪਾਰਟੀ ਬਦਲ ਜਾਂਦੇ ਨੇ। ਆਪਾਂ ਕੋਈ ਸਟੈਂਡ ਲਏ? ਨਹੀਂ ਲਏ। ਆਪਾਂ ਫਿਰ ਉਹਨਾਂ ਨੂੰ ਜਿਤਾ ਦਿੰਨੇ ਆ। ਤੇ ਫਿਰ ਭਾਈ ਬਿੱਟੂ ਫੀਲਿੰਗ ਲੈ ਸਕਦਾ ਹੈ। ਚਰਨਜੀਤ ਚੰਨੀ ਦੀ ਗੱਲ ਜਿਹੜੀ ਆ ਉਹ ਹੱਸਣ ਲਈ ਤਾਂ ਠੀਕ ਹੈ, ਪਰ ਜਿਹੋ ਜੀ ਸਰਕਾਰਾਂ ਨੇ ਤੇ ਸਿਸਟਮ ਨੇ ਆਪਣੇ ਲੋਕਾਂ ਦੀ ਸਮਝ ਦਾ ਪੱਧਰ ਰੱਖਿਆ ਹੋਇਆ, ਤੇ ਜਿਹੜੇ ਤਰੀਕਿਆਂ ਦੇ ਨਾਲ ਇਹ ਭਾਜਪਾ ਚੋਣਾਂ ਲੜਦੀ ਹੈ ਤੇ ਜਿਹੜੇ ਤਰੀਕਿਆਂ ਨਾਲ ਉਹ ਜਿੱਤਦੀ ਹੈ, ਤਾਂ ਬਿੱਟੂ ਦੀ ਬੀਜੇਪੀ ਦੀ ਸਰਕਾਰ ਬਣ ਸਕਦੀ ਹੈ ਤੇ ਫਿਰ ਬਿੱਟੂ ਦਾ ਦਾਅ ਵੀ ਲੱਗ ਸਕਦਾ ਹੈ। ਦੇਖੋ, ਜੇਕਰ ਸੈਂਟਰ ਦੇ ਵਿੱਚ ਬਿੱਟੂ ਨੂੰ ਇਸ ਟਾਈਮ ਮੰਤਰੀ ਬਣਾਇਆ ਹੋਇਆ ਸੈਂਟਰ ਗਵਰਨਮੈਂਟ ਦਾ, ਐਮਪੀ ਖੜਾ ਸੀ ਬੀਜੇਪੀ ਵੱਲੋਂ ਇਹ ਲੁਧਿਆਣੇ, ਲੁਧਿਆਣੇ ਦੇ ਲੋਕਾਂ ਨੇ ਇਹਨੂੰ ਐਮਪੀ ਹਰਾਤਾ ਤੇ ਬੀਜੇਪੀ ਨੇ ਸੈਂਟਰ 'ਚ ਇਹਨੂੰ ਹਾਰੇ ਇਹਨੂੰ ਮੰਤਰੀ ਬਣਾਤਾ। ਹੁਣ ਤੁਸੀਂ ਦੱਸੋ, ਜੇ ਆਹ ਕੁਝ ਹੋ ਸਕਦਾ ਹੈ ਤੇ ਭਾਈ ਫਿਰ ਬਿੱਟੂ ਮੁੱਖ ਮੰਤਰੀ ਵੀ ਬਣ ਸਕਦਾ ਹੈ। ਅਗਲੀ ਗੱਲ, ਮੋਦੀ ਸਾਹਿਬ ਹੁਣ ਕੀ ਬੋਲਣਗੇ? ਇੱਕ ਰਿਪੋਰਟ ਆਈ ਹੈ ਔਰ ਆਮ ਹੀ ਇਹ ਸਾਰਿਆਂ ਨੂੰ ਪਤਾ ਹੈ, ਮੋਦੀ ਸਾਹਿਬ ਹੁਣ ਬੋਲਣ ਜੋਗੇ ਨਹੀਂ ਰਹੇ। ਕਿਉਂ ਨਹੀਂ ਰਹੇ? ਕਿਉਂਕਿ ਮੋਦੀ ਸਾਹਿਬ ਵੋਟਾਂ ਤੋਂ ਪਹਿਲਾਂ, ਜਦੋਂ ਅਜੇ ਪ੍ਰਧਾਨ ਮੰਤਰੀ ਨਹੀਂ ਸੀ ਬਣੇ, ਤਾਂ ਕਹਿੰਦੇ ਹੁੰਦੇ ਸੀ ਕਿ ਇਹ ਮਨਮੋਹਨ ਸਿੰਘ ਦੀ ਸਰਕਾਰ ਮੌਨ ਹੈ, डॉलर के मुकाबले रुपया गिरता जा रहा है, डॉलर ऊपर चढ़ता जा रहा है, रुपया नीचे ही गिरता जा रहा है और ये सरकार मौन है, ਮੋਦੀ ਸਾਹਿਬ ਕਹਿੰਦੇ ਸੀ। ਤੇ ਹੁਣ ਤੁਸੀਂ ਦੇਖੋ ਆ ਨਵੀਂ ਜੋ ਹਾਲਤ ਬਣੀ ਹੈ, ਜੋ ਨਵੀਆਂ ਰਿਪੋਰਟਾਂ ਨੇ, ਜਦੋਂ ਮੋਦੀ ਸਾਹਿਬ ਇਹ ਗੱਲ ਕਹਿੰਦੇ ਸੀ ਉਦੋਂ ਇੱਕ ਡਾਲਰ ਦੇ ਮੁਕਾਬਲੇ ਪਚਵੰਜਾ ਸੱਠ ਰੁਪਏ ਹੁੰਦੇ ਸੀ ਯੂਐਸ ਡਾਲਰ ਦੇ ਮੁਕਾਬਲੇ, ਤੇ ਹੁਣ ਅੱਜ ਰੁਪਈਆ ਹੋਰ ਥੱਲੇ ਗਿਰਦਾ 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 ਇੱਥੋਂ ਤੱਕ ਗਿਰ ਗਿਆ। ਭਾਰਤ ਦੀ ਕਰੰਸੀ ਮੋਦੀ ਰਾਜ 'ਚ ਇੱਥੋਂ ਤੱਕ ਥੱਲੇ ਗਿਰ ਗਈ ਹੈ ਕਿ ਸਵਾ ਚੁਰਾਸੀ ਡਾਲਰ ਤੇ ਮਤਲਬ ਇੱਕ ਡਾਲਰ ਤੇ ਸਵਾ ਚੁਰਾਸੀ ਰੁਪਈਏ, ਮਤਲਬ ਇੱਕ ਡਾਲਰ ਦੇ ਮੁਕਾਬਲੇ ਚੁਰਾਸੀ ਰੁਪਈਏ ਸਾਨੂੰ ਦੇਣੇ ਪੈਣਗੇ। ਇੰਨਾ ਰੁਪਈਆ ਥੱਲੇ ਡਿੱਗ ਪਿਆ।
ਇੱਕ ਡਾਲਰ ਦੀ ਕੀਮਤ ਅਮਰੀਕਾ ਦੇ ਭਾਰਤ ਦੇ ਚੁਰਾਸੀ ਰੁਪਈਆਂ ਦੇ ਬਰਾਬਰ ਹੋ ਗਈ। ਇੰਨਾ ਰੁਪਈਆ ਥੱਲੇ ਡਿੱਗ ਪਿਆ। ਹੁਣ ਤੁਸੀਂ ਦੱਸੋ ਕੀ ਕਹੋਗੇ? ਮੋਦੀ ਸਾਹਿਬ ਵੈਸੇ ਤਾਂ ਹੁਣ ਬੋਲਣ ਜੋਗੇ ਨਹੀਂ ਰਹੇ, ਪਰ ਕੀ ਉਹ ਬੋਲਣੋਂ ਹਟਣਗੇ? ਨਾ ਨਾ ਨਾ, ਵੇਖੋ ਉਹ ਨਹੀਂ ਹਟ ਸਕਦੇ। ਉਹ ਤਾਂ ਮਨ ਕੀ ਬਾਤ ਵੀ ਕਰਦੇ ਨੇ। ਹਾਂ, ਕਰਦੇ ਆਪਦੇ ਮਨ ਦੀ ਨੇ, ਲੋਕਾਂ ਦੇ ਮਨਾਂ 'ਚ ਕੀ ਚੱਲਦਾ ਹੈ ਇਹਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ। ਬੋਲਣਗੇ ਤਾਂ ਉਹ ਹੁਣ ਵੀ, ਪਰ ਨੈਤਿਕ ਤੌਰ ਤੇ ਬੋਲਣ ਜੋਗੇ ਉਹ ਨਹੀਂ ਰਹੇ। ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਮਨਮੋਹਨ ਸਿੰਘ ਕੀ ਸਰਕਾਰ ਮੌਨ ਹੈ, ये मैं बढ़ती महंगाई पे ਮੌਨ ਬੋਲਣੇ ਕੋ ਤਿਆਰ ਨਹੀਂ ਹੈ, ਕਹਿੰਦੇ ਸੀ ਨਾ। ਪਰ ਮਹਿੰਗਾਈ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ ਵੱਧ ਗਈ। ਮੈਂ ਇਹ ਨਹੀਂ ਕਹਿੰਦਾ ਵੀ ਕਾਂਗਰਸ ਦਾ ਰਾਜ ਚੰਗਾ ਸੀ, ਉਹਦੇ ਵਿੱਚ ਵੀ ਬਹੁਤ ਵੱਡੀ ਲੁੱਟ ਸੀ, ਪਰ ਇਹਨਾਂ ਨੇ ਤਾਂ ਰਹਿੰਦੀ ਕਸਰ ਵੀ ਕੱਢਤੀ ਆ ਕੇ। ਹੁਣ ਤੁਸੀਂ ਦੱਸੋ ਮੋਦੀ ਸਾਹਿਬ ਬੋਲਣ ਜੋਗੇ ਰਹੇ ਨੇ? ਦੇਖੋ ਜੇ ਤਾਂ ਨੈਤਿਕ ਤੌਰ ਤੇ ਵੇਖੀਏ ਤੇ ਨਹੀਂ, ਪਰ ਉਹ ਤਾਂ ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤਿਆਂ 'ਚ ਪਾਉਣ ਦੀ ਗੱਲ ਕਰਕੇ ਤੇ ਆਰਾਮ ਨਾਲ ਮੁੱਕਰ ਕੇ ਤੇ ਇਹ ਵੀ ਕਹਿ ਦਿੰਦੇ ਨੇ ਵੀ ਉਹ ਤਾਂ ਚੋਣ ਜੁਮਲਾ ਸੀ, ਮਤਲਬ ਉਹ ਤਾਂ ਵੋਟਾਂ ਵੇਲੇ ਦੀ ਮਸ਼ਕਰੀ ਸੀ, ਉਹ ਤਾਂ ਵੋਟਾਂ ਵੇਲੇ ਦਾ ਚੁਟਕਲਾ ਸੀ। ਜੁਮਲਾ ਮਤਲਬ ਚੁਟਕਲਾ। ਤੋ ਮਿੱਤਰੋ, ਮੋਦੀ ਸਾਹਿਬ ਕਹਿੰਦੇ ਰਹੇ ਹਰ ਸਾਲ ਦੋ ਕਰੋੜ ਨੌਕਰੀਆਂ ਦੇਵਾਂਗੇ। ਦਸ ਸਾਲ ਉਹਨਾਂ ਦਾ ਰਾਜ ਰਿਹਾ ਲਗਾਤਾਰ, ਦਸਾਂ ਸਾਲਾਂ 'ਚ ਵੀ ਦੋ ਕਰੋੜ ਲੋਕਾਂ ਨੂੰ ਨੌਕਰੀ ਨਹੀਂ ਦਿੱਤੀ। ਹਰ ਸਾਲ ਦੋ ਕਰੋੜ ਦੀ ਗੱਲ ਕਰਦੇ ਸੀ, ਔਰ ਦੋ ਕਰੋੜ ਨੂੰ ਤਾਂ ਛੱਡੋ, ਕਰੋੜ ਨੂੰ ਵੀ ਨਹੀਂ ਦਿੱਤੀ। ਪਰ ਬੋਲੀ ਉਹ ਫਿਰ ਵੀ ਜਾਂਦੇ ਨੇ, ਉਹਨਾਂ ਨੂੰ ਬੋਲਣੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਸ਼ਰਮ ਹੈ ਕਿ ਇਨਕੋ ਆਤੀ ਨਹੀਂ। ਕਹਿੰਦੇ ਆ ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ, ਇੱਕ ਸੀਮਾ ਹੁੰਦੀ ਹੈ, ਪਰ ਬੇਸ਼ਰਮੀ ਦੀ ਕੋਈ ਹੱਦ ਤੇ ਕੋਈ ਸੀਮਾ ਨਹੀਂ ਹੁੰਦੀ। ਸੋ ਅੱਗੇ ਭਗਵੰਤ ਮਾਨ ਸਰਕਾਰ ਨੂੰ ਜਿਹੜੀ ਸੁਪਰੀਮ ਕੋਰਟ ਹੈ ਉਹਨੇ ਬਹੁਤ ਵੱਡਾ ਝਟਕਾ ਦਿੱਤਾ ਹੈ। ਪਹਿਲਾਂ ਜਦੋਂ ਸਰਪੰਚੀ ਦੀਆਂ ਚੋਣਾਂ ਦਾ ਮੁੱਦਾ ਸੀ, ਭਗਵੰਤ ਮਾਨ ਸਰਕਾਰ ਸਰਪੰਚਾਂ ਨੂੰ ਭੰਗ ਕਰ ਚੁੱਕੀ ਸੀ, ਪੰਚਾਇਤਾਂ ਨੂੰ ਭੰਗ ਕਰ ਚੁੱਕੀ ਸੀ, ਲਗਭਗ ਕਈ ਮਹੀਨਿਆਂ ਤੋਂ ਪਿੰਡਾਂ ਦੇ ਕੰਮ ਬੰਦ ਪਏ ਸੀ, ਪਰ ਭਗਵੰਤ ਮਾਨ ਸਰਕਾਰ ਚੋਣਾਂ ਕਰਾਉਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਫਿਰ ਹਾਈ ਕੋਰਟ ਨੇ ਖਿੱਚਿਆ, ਫਿਰ ਹਾਈ ਕੋਰਟ ਦੇ ਵਾਰ-ਵਾਰ ਖਿੱਚਣ ਤੇ ਤੇ ਸਖਤੀ ਕਰਨ ਤੇ ਜਦੋਂ ਟਾਈਮ ਬਾਉਂਡ ਕਰਤਾ, ਫਿਰ ਇਹਨਾਂ ਨੇ ਸਰਪੰਚੀ ਦੀਆਂ ਚੋਣਾਂ ਦੀ ਡੇਟ ਐਲਾਨ ਕੀਤੀ ਸੀ। ਉਸੇ ਤਰ੍ਹਾਂ ਹੁਣ ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਨੇ, ਨਗਰ ਕੌਂਸਲਾਂ ਦੀਆਂ, ਉਹ ਚੋਣਾਂ ਨਹੀਂ ਕਰਵਾ ਰਹੀ ਪੰਜਾਬ ਸਰਕਾਰ। ਮਾਮਲਾ ਸੁਪਰੀਮ ਕੋਰਟ, ਭਾਰਤ ਦੀ ਸਭ ਤੋਂ ਵੱਡੀ ਅਦਾਲਤ 'ਚ ਗਿਆ।
ਫਿਰ ਹੁਣ ਅਦਾਲਤ ਨੇ ਫਿਰ ਟਾਈਮ ਬਾਉਂਡ ਕਰਤਾ ਵੀ ਤੁਹਾਨੂੰ ਪੰਦਰਾਂ ਦਿਨ ਦਿੱਤੇ, ਪੰਦਰਾਂ ਦਿਨਾਂ 'ਚ ਜਾਂ ਤਾਂ ਵੋਟਾਂ ਪਵਾ ਲਓ, ਚੋਣਾਂ ਕਰਾ ਲਓ, ਤੇ ਜਾਂ ਫਿਰ ਸੁਪਰੀਮ ਕੋਰਟ ਦੇਖੇਗੀ ਵੀ ਕੀ ਕਰਨਾ। ਸਖਤ ਹੁਕਮ ਹੋਏ ਨੇ। ਹੁਣ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ, ਉਹ ਗੱਲ ਪੰਜਾਬ ਸਰਕਾਰ ਦੀ ਫਿਰ ਬਣ ਗਈ ਹੈ। ਹੁਣ ਇਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਵੋਟਾਂ ਪਾਉਣ ਦੀ ਤਰੀਕ ਦਾ ਐਲਾਨ ਕਰਨਾ ਹੀ ਪਵੇਗਾ, ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਹੈ, ਉਹਨੇ ਇਹ ਗੱਲ ਆਖੀ ਹੈ। ਤੇ ਫਿਰ ਹੁਣ ਜੇ ਕਰਨਗੇ ਵੀ ਤੇ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹਿਣੀ, ਕਿਉਂਕਿ ਜਦੋਂ ਦਬਾਅ ਪਾ ਕੇ ਕਰਾਇਆ ਉਹਦਾ ਫਾਇਦਾ ਕੀ ਹੈ, ਉਹਦਾ ਮਤਲਬ ਕੀ ਹੈ? ਸੋ ਅਗਲੀ ਗੱਲ, ਗਿੱਦੜਬਾਹਾ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਰਾਜਾ ਵੜਿੰਗ ਉੱਥੇ ਕਸੂਤਾ ਫਸਦਾ ਨਜ਼ਰ ਆ ਰਿਹਾ। ਕਿਵੇਂ? ਇੱਕ ਤਾਂ ਵੀਡੀਓ ਕੱਲ ਆਈ ਰਾਜਾ ਵੜਿੰਗ ਦੀ, ਪਹਿਲਾਂ ਤਾਂ ਆਈ ਮਨਪ੍ਰੀਤ ਬਾਦਲ ਦੀ, ਜਿਹਦੇ ਚੋਂ ਨੌਕਰੀਆਂ ਥੋਕ ਚ ਵੰਡੀ ਜਾਂਦਾ। ਫਿਰ ਆ ਗਈ ਡਿੰਪੀ ਢਿੱਲੋਂ ਦੀ, ਜਿਹਦੇ ਚ ਡਿੰਪੀ ਢਿੱਲੋਂ ਸੌ ਕਰੋੜ ਰੁਪਈਆ ਲੋਕਾਂ 'ਚ ਸਿੱਧਾ ਹੀ ਵੰਡਣ ਦੀ ਗੱਲ ਕਰੀ ਜਾਂਦੇ ਨੇ। ਫੇਰ ਰਾਜਾ ਵੜਿੰਗ ਦੀ ਆਈ, ਜਿਹਦੇ ਚੋਂ ਮਸਜਿਦ ਦੇ ਵਿੱਚ ਜਾ ਕੇ ਜਿਹੜਾ ਨਿਯਮ ਕਾਨੂੰਨ ਨੂੰ ਲੰਘ ਕੇ, ਤੋੜ ਕੇ, ਇੱਕ ਧਾਰਮਿਕ ਸਥਾਨ 'ਚ ਜਾ ਕੇ ਉੱਥੇ ਲੋਕਾਂ ਨੂੰ ਵੋਟਾਂ ਲਈ ਭਰਮਾਉਂਦੇ ਨਜ਼ਰ ਆਏ। ਤੇ ਇੱਕ ਹੁਣ ਵੀਡੀਓ ਆਈ ਰਾਜਾ ਵੜਿੰਗ ਦੀ ਫੇਰ, ਉਹ ਕੀ ਹੈ? ਉਹ ਵੀਡੀਓ ਇਹ ਹੈ ਕਿ ਰਾਜਾ ਵੜਿੰਗ ਇੱਕ ਥਾਂ ਤੇ ਭਾਸ਼ਣ ਕਰ ਰਹੇ ਨੇ ਤੇ ਲੋਕਾਂ ਨੂੰ ਕਹਿ ਰਹੇ ਨੇ ਵੀ ਤੁਹਾਨੂੰ ਆਹ ਦਿੱਤਾ, ਤੁਹਾਨੂੰ ਭਾਂਡੇ ਦਿੱਤੇ, ਤੁਹਾਨੂੰ ਇੰਨੇ ਗਿਫਟ ਦਿੱਤੇ, ਤੇ ਕਹਿੰਦਾ ਦੀਵਾਲੀ ਤੇ ਮੈਂ ਹੁਣ ਵੀ ਦੇ ਕੇ ਹਟਿਆ, ਤੇ ਜਿਹੜੀਆਂ ਭੈਣਾਂ ਬੀਬੀਆਂ ਰਹਿ ਗਈਆਂ ਉਹਨਾਂ ਨੂੰ ਅਗਲੇ ਸਾਲ ਕਹਿੰਦਾ ਚਾਲੀ ਚਾਲੀ ਹਜ਼ਾਰ ਦੇ ਚੈੱਕ ਵੀ ਮੈਂ ਦਊਂਗਾ। ਸਿੱਧੇ ਰੂਪ ਦੇ ਵਿੱਚ ਹੀ ਵੋਟਾਂ ਦੇ ਲਈ ਐਦਾਂ ਗੁੰਮਰਾਹ ਕਰਨਾ, ਐਦਾਂ ਬੋਲਣਾ, ਕੀ ਇਹ ਵਾਜਬ ਹੈ? ਜੇ ਉਹ ਵੀਡੀਓ ਠੀਕ ਹੈ ਤਾਂ ਫਿਰ ਇਹ ਬਿਲਕੁਲ ਗਲਤ ਹੈ, ਫਿਰ ਇਹ ਬਿਲਕੁਲ ਗੁੰਮਰਾਹਕੁਨ ਪ੍ਰਚਾਰ ਹੈ। ਚੋਣ ਕਮਿਸ਼ਨ ਕਿੱਥੇ ਹੈ? ਜਿਸ ਦਿਨ ਜਿਹੜਾ ਮਨਪ੍ਰੀਤ ਬਾਦਲ ਹੈ ਉਸਨੇ ਇਹ ਐਲਾਨ ਕੀਤਾ ਲੋਕ ਇਕੱਠੇ ਕਰਕੇ ਵੀ ਮੈਂ ਤੁਹਾਡੀ ਮੁੰਡਿਆਂ ਨੂੰ ਕੁੜੀਆਂ ਨੂੰ ਰੇਲਵੇ ਚ ਲਵਾ ਦਿੰਨਾ, ਲਿਆਓ, ਮੈਂ ਪੀਆਰਟੀਸੀ ਚ ਲਵਾ ਦਿੰਨਾ, ਮੈਂ ਆਹ ਕਰ ਦਿੰਨਾ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦ ਚੋਣ ਜਾਬਤਾ ਲੱਗਾ ਹੋਵੇ ਤਾਂ ਇਹ ਐਲਾਨ ਗੈਰ ਕਾਨੂੰਨੀ ਨੇ ਤੇ ਕਾਰਵਾਈ ਹੁੰਦੀ ਹੈ। ਪਰ ਮਨਪ੍ਰੀਤ ਬਾਦਲ ਦੇ ਉੱਪਰ ਚੋਣ ਕਮਿਸ਼ਨ ਨੇ ਹੁਣ ਤੱਕ ਕੀ ਐਕਸ਼ਨ ਲਿਆ? ਤਿੰਨ ਚਾਰ ਦਿਨ ਹੋ ਗਏ ਨੇ। ਇਸੇ ਤਰ੍ਹਾਂ ਡਿੰਪੀ ਢਿੱਲੋਂ ਨੇ ਜਿਹੜੇ ਸੌ ਕਰੋੜ ਦੀ ਗੱਲ ਕੀਤੀ ਵੀ ਮਾਨ ਸਾਹਿਬ ਨੇ ਇੱਕ ਮੰਤਰੀ ਤੇ ਇੱਕ ਐਮਐਲਏ ਰਾਹੀਂ ਮੇਰੇ ਕੋਲ ਸੌ ਕਰੋੜ ਰੁਪਈਆ ਕਾਰ ਦੀ ਡਿੱਗੀ ਭਰ ਕੇ ਭੇਜਿਆ, ਉਹਦੇ ਤੇ ਚੋਣ ਕਮਿਸ਼ਨ ਨੇ ਕੀ ਐਕਸ਼ਨ ਲਿਆ?
ਉਹ ਪੈਸਾ ਵੋਟਾਂ ਖਰੀਦਣ ਲਈ ਭੇਜਿਆ ਸੀ? ਕਿਉਂਕਿ ਸਿੱਧਾ ਤਾਂ ਡਿੰਪੀ ਨੂੰ ਭੇਜਿਆ ਹੀ ਨਹੀਂ ਜਾ ਸਕਦਾ। ਡਿੰਪੀ ਤਾਂ ਅਜੇ ਐਮਐਲਏ ਖੜਾ ਹੋਇਆ, ਵੋਟਾਂ ਅਜੇ ਪਈਆਂ ਨਹੀਂ, ਜਿੱਤਿਆ ਹੋਇਆ ਨਹੀਂ, ਸਰਪੰਚ ਤੱਕ ਵੀ ਨਹੀਂ ਹੈਗਾ ਉਹ। ਫਿਰ ਉਹਨੂੰ ਕਾਹਦੇ ਲਈ ਸੌ ਕਰੋੜ ਭੇਜਣਾ ਸੀ? ਜੇ ਤਾਂ ਖਜ਼ਾਨੇ ਚੋਂ ਭੇਜਿਆ ਤਾਂ ਵੀ ਸਾਹਮਣੇ ਆਉਣਾ ਚਾਹੀਦਾ। ਜੇ ਫਿਰ ਭਗਵੰਤ ਮਾਨ ਹੋਰਾਂ ਨੇ ਆਪਦੇ ਕੋਲੋਂ ਹੀ ਭੇਜਿਆ ਹੈ, ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ ਤੇ ਕਾਹਦੇ ਲਈ ਭੇਜਿਆ ਸੀ? ਇਹਦੇ ਉੱਪਰ ਵੀ ਚੋਣ ਕਮਿਸ਼ਨ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ? ਔਰ ਹੁਣ ਰਾਜਾ ਵੜਿੰਗ ਦੀਆਂ ਦੋ ਵੀਡੀਓ ਆਈਆਂ, ਇਹਨਾਂ ਤੇ ਚੋਣ ਕਮਿਸ਼ਨ ਕੀ ਕਾਰਵਾਈ ਕਰ ਰਿਹਾ ਹੈ? ਚੋਣ ਕਮਿਸ਼ਨ ਤੇ ਵੱਡੇ ਸਵਾਲ ਨੇ। ਇਲੈਕਸ਼ਨ ਕਮਿਸ਼ਨ ਨੂੰ ਆਪਣੀ ਭਰੋਸੇਯੋਗਤਾ ਬਣਾ ਕੇ ਰੱਖਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਦਾ ਕੰਮ ਬਹੁਤ ਵੱਡਾ ਹੈ। ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਉਹ ਲੋਕਾਂ 'ਚ, ਜਨਤਾ ਦੇ ਵਿੱਚ ਕ੍ਰੈਡੀਬਿਲਟੀ ਬਣਾ ਕੇ ਰੱਖੇ, ਪਰ ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲੈਂਦਾ ਨਜ਼ਰ ਨਹੀਂ ਆ ਰਿਹਾ। ਇਹਦੇ ਕਾਰਨ ਕੀ ਨੇ, ਉਹ ਇਲੈਕਸ਼ਨ ਕਮਿਸ਼ਨ ਨੂੰ ਪਤਾ ਹੋ ਸਕਦਾ ਹੈ ਜਾਂ ਤੁਹਾਡੇ ਅੰਦਾਜ਼ੇ ਹੋ ਸਕਦੇ ਨੇ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।